ਵੱਖਰੀ ਕਮੇਟੀ ਦੇ ਮੁੱਦੇ ਤੇ ਮੋਦੀ ਸਰਕਾਰ ਨੇ ਦਖਲ ਦਿੱਤਾ ਹੈ। ਮੋਦੀ ਸਰਕਾਰ ਨੇ ਹਰਿਆਣਾ ਦੇ ਮੁੱਖ ਸਕੱਤਰ ਨੂੰ ਲਿਖਿਆ ਹੈ ਕਿ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੱਖਰਾ ਬਿੱਲ ਪਾਸ ਨਹੀਂ ਹੋ ਸਕਦਾ। ਗਵਰਨਰ ਨੂੰ ਇਸ ਬਿੱਲ ਨੂੰ ਵਾਪਸ ਲੈਣ ਲਈ ਕਿਹਾ ਜਾਵੇ, ਕਿਉਂਕਿ ਵਿਧਾਨ ਸਭਾ ਕੋਲ ਅਜਿਹੇ ਬਿੱਲ ਪਾਸ ਕਰਨ ਲਈ ਕੋਈ ਵੀ ਸ਼ਕਤੀ ਨਹੀਂ ਹੈ।
ਜੋ ਅਸੀਂ ਕਹਿੰਦੇ ਸੀ, ਉਹਦੀ ਸੱਚਾਈ ਆਈ ਹੈ। ਅਸੀਂ ਸ਼ੁਰੂ ਤੋਂ ਕਹਿ ਰਹੇ ਸੀ ਕਿ ਗਵਰਨਮੈਂਟ ਆਫ ਹਰਿਆਣਾ ਕੋਲੇ ਕੋਈ ਪਾਵਰ ਨਹੀਂ SGPC ਨੂੰ ਤੋੜਨ ਦੀ। ਆਹੀ ਗੱਲ ਹੁਣ ਗਵਰਨਮੈਂਟ ਆਫ ਇੰਡੀਆ ਨੇ ਰੀਇਟਰੇਟ ਕੀਤੀ ਹੈ ਕਿ ਗਵਰਨਮੈਂਟ ਆਫ ਹਰਿਆਣਾ ਨੇ ਇਲੀਗਲ ਕੰਮ ਕੀਤਾ। ਸੋ ਜੋ ਅਸੀਂ ਕਹਿ ਰਹੇ ਸੀ, ਉਹ ਹੁਣ ਉਹਦੇ ਸਾਹਮਣੇ ਤੁਹਾਡੇ ਆ ਗਈ ਹੈ ਐਂਡ ਗਵਰਨਮੈਂਟ ਆਫ ਹਰਿਆਣਾ ਨੂੰ ਅਬਾਈਡ ਕਰਨਾ ਚਾਹੀਦਾ ਹੈ। They cannot break the Constitution of India. In national unity, national government ਦੀ ਜੋ ਪਾਵਰਸ ਹੈ, ਹਰਿਆਣਾ ਗਵਰਨਮੈਂਟ ਨਹੀਂ ਲੈ ਸਕਦੀ। ਐਂਡ ਮੈਨੂੰ ਲੱਗਦਾ ਹੈ, ਐਂਡ ਮੈਂ ਆ ਵੀ ਕਹਿਣਾ ਚਾਹਣਾ ਹੈ, ਹਰਿਆਣਾ ਗਵਰਨਮੈਂਟ ਤੇ ਐਕਸ਼ਨ ਹੋਣਾ ਚਾਹੀਦਾ ਹੈ ਜਿਨ੍ਹਾਂ ਨੇ ਐਡਾ ਵੱਡੇ ਅਨਕਨਸਟੀਟਿਊਸ਼ਨ ਗੱਲ ਕੀਤੀ ਹੈ।
ਕੇਂਦਰ ਸਰਕਾਰ ਵੱਲੋਂ ਦਿੱਤੇ ਗਏ ਇਸ ਮਾਮਲੇ ਦੇ ਵਿੱਚ ਦਖਲ ਤੇ ਵਿਰੋਧੀ ਧਿਰ ਦੇ ਆਗੂ ਸੁਨੀਲ ਜਾਖੜ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਅਕਾਲੀ ਦਲ ਦੀ ਸਰਕਾਰ ਨੂੰ ਲਾਰੇ ਲਗਾ ਰਹੀ ਹੈ।
ਮੈਂ ਨਹੀਂ ਸਮਝਦਾ ਵੀ ਇੱਕ ਵਾਰੀ ਜਦੋਂ ਗਵਰਨਮੈਂਟ ਨੇ, ਗਵਰਨਰ ਸਾਹਿਬ ਨੇ ਆਪਣੀ ਮਨਜ਼ੂਰੀ ਦੇ ਦਿੱਤੀ ਤੇ ਕੋਈ ਵਿਡਰਾਅ ਵਾਲਾ ਉਹਦੇ 'ਚ ਕੋਈ ਨੌਬਤ ਹੈ। ਮੈਨੂੰ ਲੱਗਦਾ ਹੈ ਵੀ ਮੋਦੀ ਸਰਕਾਰ ਜਿਹੜੀ ਹੈ, ਉਹ ਆਪਣੇ ਕੋਲੋਂ ਉਹਨਾਂ ਨੇ ਲਾ ਕੇ ਇਹਨਾਂ ਨੂੰ ਬਹਾਨਾ ਬਾਜਾ, ਜਿਸ ਤਰ੍ਹਾਂ ਅਕਾਲੀ ਪਾਰਟੀਆਂ ਨੂੰ ਸਾਰੇ ਪੰਜਾਬ ਦੇ ਲੋਕਾਂ ਨੂੰ ਝੂਠੇ ਲਾਰੇ ਦੇ ਕੇ ਅੱਗੇ ਲਾਈ ਰੱਖਦੇ, ਉਸੇ ਤਰ੍ਹਾਂ ਸ਼ਾਇਦ ਸੈਂਟਰਲ ਗਵਰਨਮੈਂਟ ਨੇ ਇਹਨਾਂ ਨੂੰ ਕੋਈ ਲਾਰਾ ਲਾਤਾ, but till I have examined all aspects, I cannot comment on this.